ਦਿੱਲੀ ਦੀ ਪੁਰਾਣੀ ਪਾਰਲੀਮੈਂਟ ਤੇ ਨਵੀਂ ਪਾਰਲੀਮੈਂਟ,
ਜੀ,
ਅੱਧੀ ਤੋਂ ਵੱਧ ਦਿੱਲੀ ਭਾਈ ਲੱਖੀ ਸ਼ਾਹ ਵਣਜਾਰੇ ਦੀ ਮਲਕੀਅਤ ਹੈ।
ਹਾਂ ਹਾਂ ਹਾਂ, ਕੀ ਬਾਤ ਹੈ।
ਭਾਈ ਲੱਖੀ ਸ਼ਾਹ ਵਣਜਾਰਾ ਏਡਾ ਵੱਡਾ ਵਪਾਰੀ ਸੀ, ਅੱਜ ਦੇ ਅੰਬਾਨੀ ਅਡਾਨੀ ਉਹਦੇ ਬਰਾਬਰ ਕੁਛ ਨਹੀਂ। ਉਸ ਟਾਈਮ ਤੇ ਸਾਰੇ ਏਸ਼ੀਆ 'ਚ ਉਹਦਾ ਵਪਾਰ ਚੱਲਦਾ ਸੀ। ਔਰ ਭਾਈ ਲੱਖੀ ਸ਼ਾਹ ਵਣਜਾਰੇ ਦੀ ਅੰਸ਼ ਬੰਸ 'ਚੋਂ ਵੀ ਕਈ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ।
ਕੀ ਬਾਤ।
ਭਾਈ ਜੈਤੇ ਦੀ ਏਡੀ ਵੱਡੀ ਕੁਰਬਾਨੀ ਆ। ਅਸੀਂ ਜਾਤ ਪਾਤ ਦੇ ਜਿੱਲਣ 'ਚ, ਚਿੱਕੜ 'ਚ ਫਸ ਕੇ ਅਸੀਂ ਇਸ ਗੱਲ ਤੋਂ ਉੱਪਰ ਉੱਠ ਕੇ ਕਿਉਂ ਨਹੀਂ ਇਸ ਚੀਜ਼ ਨੂੰ ਕ੍ਰੈਡਿਟ ਦਿੰਦੇ? ਅਸੀਂ ਇਸ ਗੱਲ ਨੂੰ ਡਿਸਕ੍ਰੈਡਿਟ ਕਿਉਂ ਕਰਦੇ? ਭਾਈ ਜੈਤਾ ਉਹ ਸਿੰਘ ਆ ਜਿਹਨੂੰ ਗੁਰੂ ਸਾਹਿਬ ਕਹਿੰਦੇ ਰੰਗਰੇਟਾ ਗੁਰੂ ਕਾ ਬੇਟਾ।
ਬਿਲਕੁਲ।
ਕਿੱਡੀ ਵੱਡੀ ਗੱਲ ਹੈ। ਫਿਰ ਭਾਈ ਜੈਤਾ ਤੇ ਦਸਵੇਂ ਪਾਤਸ਼ਾਹ ਗੱਤਕਾ ਇਕੱਠੇ ਖੇਡਦੇ ਰਹੇ, ਇੱਕੇ ਉਸਤਾਦ ਤੋਂ ਗੱਤਕਾ ਸਿੱਖਦੇ ਰਹੇ। ਔਰ ਭਾਈ ਜੈਤਾ ਜੰਗਾਂ ਦੇ ਵਿੱਚ ਵੀ ਹਿੱਸਾ ਲੈਂਦਾ ਰਿਹਾ।
ਵਾਹ।
ਭਾਈ ਜੈਤੇ ਨਾਲ ਦੀ ਨੇਜੇਬਾਜ਼ੀ, ਤਲਵਾਰਬਾਜ਼ੀ ਕੋਈ ਨਹੀਂ ਸੀ ਕਰਦਾ। ਜਦੋਂ ਭਾਈ ਜੈਤਾ ਮੈਦਾਨੇ ਜੰਗ 'ਚ ਜੂਝਦੇ ਸੀਗੇ, ਵੈਰੀਆਂ 'ਚ ਭਗਦੜ ਮਚ ਜਾਂਦੀ ਵੀ ਜੀਵਨ ਸਿੰਘ ਜੈਤਾ ਆ ਗਿਆ।
ਵਾਹ।
ਸੋ ਭਾਈ ਜੈਤੇ ਦਾ ਵੀ ਨਾਲ ਰੈਫਰੈਂਸ ਦੇਣਾ ਚਾਹੀਦਾ। ਭਾਈ ਜੈਤੇ ਦੀ ਹਵੇਲੀ ਅਨੰਦਪੁਰ ਸਾਹਿਬ 'ਚ ਅਜੇ ਵੀ ਹੈਗੀ ਆ, ਉਹਦੀਆਂ ਯਾਦਗਾਰਾਂ ਅਜੇ ਵੀ ਹੈਗੀਆਂ।
ਹੈਗੀ ਹੈ।
ਔਰ ਮੇਰੀ ਆਪਣੀ ਮਨ ਦੀ ਸੋਚ ਆ, ਮੈਂ ਬੀਬੀ ਰਾਗਨੀ ਸ਼ਰਮਾ ਨੂੰ ਮਿਲ ਕੇ ਇੱਕ ਵਾਰ ਉਹਨਾਂ ਕੋਲ ਜਿਹੜੇ ਗ੍ਰੰਥ ਨੇ, ਜਿਹੜੇ ਭਾਈ ਜੈਤੇ ਦੇ ਉਸ ਟਾਈਮ ਤੇ ਉਹਨਾਂ ਨੇ ਆਪਣੇ ਰੱਖੇ ਨੇ ਬੜੇ ਸਨਮਾਨ ਸਹਿਤ ਸੰਭਾਲ ਕੇ, ਉਹ ਪਤਾ ਨਹੀਂ ਕਿੱਡਾ ਕੁ ਵੱਡਾ ਖਜ਼ਾਨਾ ਵਾ।
ਵਾਹ।
ਤੇ ਮੇਰੀ ਇਸ 350 ਸਾਲੇ ਪੁਰਬ ਤੇ ਪੰਜਾਬ ਦੇ ਲੋਕਾਂ ਨੂੰ ਇਹੋ ਬੇਨਤੀ ਆ, ਗੁਰੂ ਸਾਹਿਬ ਨੇ ਤੁਹਾਨੂੰ ਜਾਤ ਪਾਤ ਦੇ ਚਿੱਕੜ ਚੋਂ ਕੱਢਿਆ, ਇਸ ਚਿੱਕੜ ਚੋਂ ਨਿਕਲੋ। ਸਿੱਖ ਪੰਥ ਦੀ, ਖਾਲਸੇ ਦੀ ਇਹੋ ਹੀ ਵਿਲੱਖਣਤਾ ਵਾ। ਬਾਣੀ ਕਹਿੰਦੀ, ਹਮਰੀ ਜਾਤ ਪਾਤ ਗੁਰ ਸਤਗੁਰ, ਹਮ ਵੇਚਿਓ ਸਿਰ ਗੁਰ ਕੈ।
ਬਿਲਕੁਲ। ਤੁਸੀਂ ਇੱਕ ਜ਼ਿਕਰ ਕੀਤਾ ਘਟਨਾ ਦਾ ਵੀ ਪਿਤਾ ਜੀ ਦਾ ਸੀਸ ਕੱਟ ਕੇ ਉੱਥੇ ਰੱਖਿਆ ਤੇ ਗੁਰੂ ਜੀ ਦਾ ਸੀਸ ਉਹਦੇ ਬਦਲੇ ਚੁੱਕਿਆ ਗਿਆ। ਇਹ ਸਵਾਲ ਮੈਂ ਅੱਗੇ ਵੀ ਇੱਕ ਦੋ ਬੰਦਿਆਂ ਨੂੰ ਕੀਤਾ ਤੇ ਉਹ ਕਹਿੰਦੇ ਸਾਡੇ ਮੰਨਣ 'ਚ ਨਹੀਂ ਇਹ ਗੱਲ ਆਉਂਦੀ। ਕਾਰਨ ਇਹ ਆ, ਉਹ ਕਹਿੰਦੇ ਵੀ ਉੱਥੇ ਤੇ ਮਾਹੌਲ ਹੀ ਇਸ ਤਰ੍ਹਾਂ ਦਾ ਜ਼ਿਆਦਾ ਬਣਿਆ ਸੀ ਤੇ ਕਿਸ ਤਰ੍ਹਾਂ ਜੈਤਾ ਆ ਇੰਨਾ ਸੀਸ, ਇਹਨਾਂ ਕੋਲ ਸਮਾਂ ਉਹਦੇ ਕੋਲ ਹੈਗਾ ਸੀ, ਇੰਨਾ ਸੀਸ ਕੱਟਿਆ, ਫਿਰ ਉੱਥੇ ਰੱਖਿਆ, ਫਿਰ ਚੁੱਕਿਆ।
ਦੇਖੋ ਭਾਜੀ, ਗੱਲ ਇਹ ਆ, ਤੁਸੀਂ ਕੋਤਵਾਲ ਅਬਦੁੱਲੇ ਦੀ ਸ਼ਰਧਾ ਭਾਵਨਾ ਵੇਖੋ।
ਹਾਂ, ਹਾਂ, ਅਬਦੁੱਲੇ ਦਾ ਜ਼ਿਕਰ ਨਹੀਂ ਕਿਸੇ ਨੂੰ ਪਤਾ।
ਅਬਦੁੱਲਾ ਨੇ ਹੀ ਇਹ ਮੈਨੇਜ ਕੀਤਾ ਸਾਰਾ।
ਸਾਰਾ ਉਹਨੇ ਕੀਤਾ, ਹਾਂ।
ਉਸ ਤੋਂ ਬਾਅਦ ਅਬਦੁੱਲਾ ਇੰਨਾ ਵੈਰਾਗ ਚ ਆ ਗਿਆ, ਉੱਥੋਂ ਦਿੱਲੀ ਛੱਡ ਕੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੇ ਮਹਿਲ ਚ ਆ ਗਿਆ।
ਹਾਂ ਹਾਂ, ਵਾਹ।
ਅਬਦੁੱਲੇ ਦਾ ਕੁਛ ਰੈਫਰੈਂਸ ਮਿਲਦਾ ਵਾ, ਪੰਚਕੂਲੇ ਲਾਗੇ ਕੋਈ ਉਹਦਾ ਸਥਾਨ ਹੈਗਾ। ਅਬਦੁੱਲੇ ਦੀ ਅੰਸ਼ ਬੰਸ ਪਾਕਿਸਤਾਨ ਚਲੀ ਗਈ ਸੀ 47 ਤੋਂ ਬਾਅਦ।